ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝਿਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹਲਾ ਪੰਜਵਾਂ, ਘਰ ਛੇਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਜ਼ਾਨਿਆ, ਸੱਚ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗੰਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗੰਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, ਸੱਤ ਸੌ ਛਿਆਲੀ ਤੇ ਸੱਤ ਸੌ ਸੰਤਾਲੀ ਅੰਗ ਦੇ ਉੱਤੇ ਸੁਭਾਇਮਾਨ ਰਾਗ ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਘਰ ਛੇਵਾਂ, ਭਾਵ ਕਿ ਛੇਵੇਂ ਘਰ ਸੁਰਤਾਲ ਦੇ ਵਿੱਚ ਇਸ ਸ਼ਬਦ ਨੂੰ ਗਾਇਆ ਗਿਆ ਤੇ ਇਸ ਸ਼ਬਦ ਨੂੰ ਛੇਵੇਂ ਘਰ ਸੁਰਤਾਲ ਦੇ ਵਿੱਚ ਹੀ ਬਾਜੇ ਤੇ ਗਾਉਣ ਦੀ ਹਦਾਇਤ ਕੀਤੀ ਹੈ ਗੁਰੂ ਸਾਹਿਬ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਮਿਲਦਾ ਕਦੋਂ ਹੈ? ਸਤਿਗੁਰੂ ਦੀ ਕਿਰਪਾ ਦੇ ਨਾਲ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਕਿਹਾ ਕਿ ਅੱਲਾਹ ਪਾਕਿੰਗ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਸੱਚੇ ਪਾਤਸ਼ਾਹ ਅਸੀਂ ਸ਼ੱਕ ਤੇ ਤੇਰੇ ਤੇ ਤਾਂ ਕਰੀਏ ਜੇ ਤੇਰੇ ਵਰਗਾ ਕੋਈ ਹੋਰ ਹੋਵੇ ਦੂਜਾ, ਤੂੰ ਤਾਂ ਇੱਕੋ ਹੀ ਹੈ। ਅੱਲਾਹ ਪਾਕਿੰਗ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਿ ਅੱਲਾਹ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਉਹ ਇੱਕੋ ਹੀ ਹੈ। ਤੇ ਗੁਰੂ ਸਾਹਿਬ ਨੇ ਤੇ ਸਪਸ਼ਟ ਕਹਿਤਾ ਕਿ ਅੱਲਾਹ ਪਾਕੰਗ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਅਸੀਂ ਸ਼ੱਕ ਤੇ ਤੇਰੇ ਤੇ ਤਾਂ ਕਰੀਏ ਸੱਚੇ ਪਾਤਸ਼ਾਹ ਜੇ ਤੇਰੇ ਵਰਗਾ ਕੋਈ ਹੋਰ ਹੋਵੇ, ਕੋਈ ਹੋਰ ਹੈ ਹੀ ਨਹੀਂ ਤੇਰੇ ਵਰਗਾ, ਤੇ ਅਸੀਂ ਸ਼ੱਕ ਕਿਉਂ ਕਰੀਏ ਤੇਰੇ ਤੇ? ਪਰਮਾਤਮਾ ਦੇ ਨਾਮ ਦੇ ਉੱਤੇ ਕਦੇ ਵੀ ਸ਼ੱਕ ਨਹੀਂ ਕਰਨਾ ਚਾਹੀਦਾ, ਕਦੇ ਵੀ ਸ਼ੰਕਾ ਨਹੀਂ ਕਰਨਾ ਚਾਹੀਦਾ। ਜਦੋਂ ਸਾਡੇ ਮਨ ਵਿੱਚ ਸ਼ੰਕੇ ਆ ਜਾਂਦੇ ਆ ਗੁਰਬਾਣੀ ਪ੍ਰਤੀ, ਗੁਰੂ ਪ੍ਰਤੀ, ਉਦੋਂ ਉੱਥੇ ਸ਼ਰਧਾ ਖਤਮ ਹੋ ਜਾਂਦੀ ਹੈ, ਪਿਆਰ ਖਤਮ ਹੋ ਜਾਂਦਾ ਹੈ। ਤੇ ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਕਿ ਅਸੀਂ ਸਾਰੇ ਆ ਕੇ ਬੇਨਤੀਆਂ ਕਰਦੇ ਆ। ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿੰਦੇ ਐ ਕਿ ਬੇਨਤੀ ਕਰਨੀ ਚਾਹੀਦੀ ਹੈ ਗੁਰੂ ਸਾਹਿਬ ਦੇ ਅੱਗੇ। ਇੱਥੇ ਗੁਰੂ ਸਾਹਿਬ ਕਹਿੰਦੇ ਸਤਿਗੁਰ ਪਾਸ ਬੇਨਤੀਆਂ, ਮੇਰੀ ਸਤਿਗੁਰੂ ਦੇ ਅੱਗੇ ਬੇਨਤੀ ਹੈ। ਅਸੀਂ ਬੇਨਤੀ ਕੀ ਕਰਨੀ ਹੈ? ਮਿਲੈ ਨਾਮ ਆਧਾਰਾ, ਕਿ ਮੈਨੂੰ ਸੱਚੇ ਪਾਤਸ਼ਾਹ ਤੇਰਾ ਨਾਮ ਮਿਲ ਜੇ, ਉਹ ਨਾਮ ਹੀ ਮੇਰੀ ਜ਼ਿੰਦਗੀ ਦਾ ਆਧਾਰ ਬਣ ਜਾਣਾ, ਆਸਰਾ ਬਣ ਜਾਣਾ।
ਜਿਵੇਂ ਅਸੀਂ ਪ੍ਰਸ਼ਾਦਾ ਛਕਾਂਗੇ, ਪ੍ਰਸ਼ਾਦੇ ਦੇ ਨਾਲ ਸਰੀਰ ਨੂੰ ਆਧਾਰ ਹੋ ਜਾਣਾ, ਤੇ ਇਸੇ ਤਰ੍ਹਾਂ ਜਦੋਂ ਨਾਮ ਮਿਲ ਜਾਣਾ ਉਦੋਂ ਜ਼ਿੰਦਗੀ ਦਾ ਆਧਾਰ ਬਣ ਜਾਣਾ, ਜ਼ਿੰਦਗੀ ਦਾ ਆਸਰਾ ਬਣ ਜਾਣਾ ਪਰਮਾਤਮਾ ਦਾ ਨਾਮ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਤੁਠਾ ਦਾ ਭਾਵ ਹੁੰਦਾ ਖੁਸ਼ ਹੋ ਜਾਣਾ, ਕਿ ਜਿੱਦੇ ਪਰਮਾਤਮਾ ਵਾਹਿਗੁਰੂ ਉਹ ਖੁਸ਼ ਹੋ ਗਿਆ ਨਾ, ਪਾਤਸ਼ਾਹ ਜਿੱਦੇ ਖੁਸ਼ ਹੋ ਗਿਆ, ਤੁਠਾ ਸੱਚਾ ਪਾਤਸ਼ਾਹ। ਸੱਚਾ ਦਾ ਭਾਵ ਹੁੰਦਾ ਹੈ ਕਿ ਜਿਹੜਾ ਕਦੇ ਵੀ ਖਤਮ ਨਹੀਂ ਹੋਣ ਵਾਲਾ। ਤੇ ਅਸੀਂ ਸੱਚੇ ਨਹੀਂ ਹੈਗੇ, ਅਸੀਂ ਨੇ ਖਤਮ ਹੋ ਜਾਣਾ, ਅਸੀਂ ਨੇ ਨਾਸ ਹੋ ਜਾਣਾ। ਪਰਮਾਤਮਾ ਦਾ ਨਾਮ ਸੱਚਾ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿ ਜਦੋਂ ਦੁਨੀਆ ਨਹੀਂ ਸੀ ਉਦੋਂ ਵੀ ਪਰਮਾਤਮਾ ਦਾ ਨਾਮ ਸੱਚਾ ਸੀ, ਜਦੋਂ ਦੁਨੀਆ ਹੋਂਦ ਚ ਆਈ ਉਦੋਂ ਵੀ ਪਰਮਾਤਮਾ ਦਾ ਨਾਮ ਸੱਚਾ ਸੀ, ਜਦੋਂ ਅੱਜ ਅਸੀਂ ਵੇਖਦੇ ਅੱਜ ਵੀ ਪਰਮਾਤਮਾ ਦਾ ਨਾਮ ਸੱਚਾ ਹੈ, ਤੇ ਜਦੋਂ ਦੁਨੀਆ ਨਹੀਂ ਹੋਣੀ ਉਦੋਂ ਵੀ ਪਰਮਾਤਮਾ ਦਾ ਨਾਮ ਸੱਚਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਥਾਂ ਤੇ ਹੋਰ ਵੀ ਕਹਿੰਦੇ ਆ ਕਿ ਅਰਬਦ ਨਰਬਦ ਧੁੰਦੂਕਾਰ, ਕਿ ਜਦੋਂ ਅਰਬਾਂ ਖਰਬਾਂ ਸਾਲ ਪਹਿਲਾਂ ਇਸ ਸੰਸਾਰ ਦੇ ਉੱਤੇ ਘੁੱਪ ਹਨੇਰਾ ਸੀ, ਪ੍ਰਮਾਤਮਾ ਦਾ ਨਾਮ ਤੇ ਉਦੋਂ ਵੀ ਸੱਚਾ ਸੀ। ਇੱਥੇ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ, ਕਿ ਜਿੱਦੇ ਪਰਮਾਤਮਾ ਸੱਚਾ ਵਾਹਿਗੁਰੂ ਸਾਡੇ ਤੇ ਖੁਸ਼ ਹੋ ਗਿਆ, ਉਹਦੇ ਜਿਹੜਾ ਸਾਨੂੰ ਮਾਇਆ ਰੂਪੀ ਤਾਪ ਚੜਿਆ ਹੋਇਆ ਨਾ, ਕਹਿੰਦੇ ਉਹ ਸਾਰੇ ਹੀ ਉੱਤਰ ਜਾਣਾ, ਭਾਵ ਕਿ ਸਾਨੂੰ ਰੱਜ ਆ ਜਾਣਾ, ਅਸੀਂ ਅਜੇ ਤੱਕ ਰੱਜੇ ਨਹੀਂ ਹੈਗੇ। ਗੁਰੂ ਸਾਹਿਬ ਕਹਿੰਦੇ ਹੈ ਕਿ ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ, ਕਿ ਜਿਹੜੀ ਤ੍ਰਿਸ਼ਨਾ ਹੈ ਨਾ ਸਾਨੂੰ ਪੈਸਾ ਇਕੱਠਾ ਕਰਨ ਦੀ, ਕਹਿੰਦੇ ਇਹ ਕਿਸੇ ਵਿਰਲੇ ਦੀ ਬੁੱਝਦੀ ਹੈ। ਉਹ ਤ੍ਰਿਸ਼ਨਾ ਕਦੋਂ ਬੁੱਝਦੀ ਹੈ? ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਜਿੱਦੇ ਪ੍ਰਮਾਤਮਾ ਸਾਡੇ ਤੇ ਖੁਸ਼ ਹੋ ਗਿਆ ਉਹਦੇ ਉਹ ਕਹਿੰਦੇ ਤ੍ਰਿਸ਼ਨਾ ਬੁੱਝ ਜਾਣੀ ਹੈ, ਉਹਦੇ ਉਹ ਮਾਇਆ ਰੂਪੀ ਤਾਪ ਉਤਰ ਜਾਣਾ ਸਾਨੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਕਹਿੰਦੇ ਭਗਤਾਂ ਕੀ ਟੇਕ, ਟੇਕ ਦਾ ਭਾਵ ਹੁੰਦਾ ਆਸਰਾ, ਓਟ ਦਾ ਭਾਵ ਵੀ ਆਸਰਾ ਹੀ ਹੁੰਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਗਤਾਂ ਦੀ ਤੂੰ ਟੇਕ ਹੈ ਤੇ ਸੰਤਾਂ ਦਾ ਤੂੰ ਓਟ ਆਸਰਾ ਹੈ, ਸੱਚਾ ਸਿਰਜਣਹਾਰਾ। ਜੇ ਅਸੀਂ ਸੱਚੇ ਸਿਰਜਣਹਾਰ ਨੂੰ ਸਿਮਰਾਂਗੇ, ਕਹਿੰਦੇ ਉਹ ਸਾਡਾ ਆਸਰਾ ਬਣ ਜਾਣਾ। ਜੇ ਗੁਰੂ ਸਾਡਾ ਆਸਰਾ ਬਣ ਗਿਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ। ਗੁਰੂ ਨੇ ਸਾਡੀਆਂ ਝੋਲੀਆਂ ਭਰ ਦੇਣੀਆਂ ਨੇ, ਨੱਕੋ ਨੱਕ ਭਰ ਦੇਣੀਆਂ ਨੇ, ਕਿਸੇ ਚੀਜ਼ ਦੀ ਘਾਟ ਰਹਿਣੀ ਨਹੀਂ। ਪਰ ਗੁਰੂ ਨੂੰ ਅਸੀਂ ਖੁਸ਼ ਤੇ ਕਰੀਏ ਨਾ, ਜਿੱਦੇ ਗੁਰੂ ਖੁਸ਼ ਹੋ ਗਿਆ, ਜਿੱਦੇ ਗੁਰੂ ਤੁੱਠ ਗਿਆ ਸਾਡੇ ਤੇ, ਉਹਦੇ ਫਿਰ ਉਹ ਗੁਰੂ ਨੇ ਸਾਡੇ ਘਰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦੇਣੀ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਉਸ ਸੱਚੇ ਪਰਮਾਤਮਾ ਨੂੰ ਸਿਰਜੀਏ, ਉਹਦਾ ਹੀ ਨਾਮ ਜਪੀਏ, ਉਸ ਪਰਮਾਤਮਾ ਨੂੰ ਹੀ ਜਪਦੇ ਰਹੀਏ, ਜਪਦੇ ਰਹੀਏ। ਇੱਕ ਦਿਨ ਜਪਦਿਆਂ ਜਪਦਿਆਂ ਅੰਦਰ ਨਿਰਮਲ ਹੋ ਜਾਣਾ, ਅੰਦਰ ਹਰਿਆ ਭਰਿਆ ਹੋ ਜਾਣਾ। ਤੇ ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਕਿ ਹਰ ਜਪਦੇ ਆ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਹੁ ਆਵੈ ਕਿ ਨਾ ਆਵੈ ਰਾਮ। ਕਹਿੰਦੇ ਹੋਰ ਕੰਮ ਕਰਨ ਦੇ ਲਈ ਤੁਸੀਂ ਚਾਹੇ ਆਲਸ ਕਰ ਲਿਓ, ਪਰ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦੇ ਲਈ ਆਲਸ ਨਾ ਕਰਿਓ। ਕੀ ਪਤਾ ਇੱਕ ਸਾਹ ਜਿਹੜਾ ਆ ਰਿਹਾ, ਕੀ ਪਤਾ ਮੁੜ ਕੇ ਆਵੇ ਕਿ ਨਾ ਆਵੇ। ਕਹਿੰਦੇ ਕਹਿੰਦੇ ਆਲਸ ਨਹੀਂ ਕਰਨਾ ਚਾਹੀਦਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਸੱਚ ਤੇਰੀ ਸਾਮੱਗਰੀ, ਸੱਚ ਤੇਰਾ ਦਰਬਾਰਾ। ਕਿ ਜਿਹੜੀ ਸਮੱਗਰੀ ਸਮਾਨ ਹੈ, ਜਿਹੜਾ ਪਰਮਾਤਮਾ ਦਾ ਜੋ ਸਮਾਨ ਹੈ ਉਹ ਸਾਰਾ ਸੱਚਾ ਹੈ। ਕਹਿੰਦੇ ਸੱਚ ਤੇਰੀ ਸਾਮੱਗਰੀ, ਸੱਚ ਤੇਰਾ ਦਰਬਾਰਾ। ਆਹ ਦਰਬਾਰ ਵੀ ਸੱਚਾ ਹੈ, ਇੱਥੇ ਕਦੇ ਕਿਸੇ ਦੇ ਨਾਲ ਗਲਤ ਫੈਸਲਾ ਨਹੀਂ ਹੁੰਦਾ। ਇਸ ਦਰਬਾਰ ਦੇ ਵਿੱਚੋਂ ਸੱਚਾ ਹੀ ਫੈਸਲਾ ਹੁੰਦਾ ਹੈ। ਜਿਹੜੇ ਇੱਥੇ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਹੁੰਦੇ ਆ, ਉਹ ਬੇਸ਼ੱਕ ਕਿਸੇ ਦੇ ਰਾਹ ਨਾਲ ਵਿਤਕਰਾ ਕਰ ਜਾਣ, ਪਰ ਜਿਹੜਾ ਗੁਰੂ ਹੈ ਉਹ ਸਾਰਿਆਂ ਲਈ ਇੱਕੋ ਜਿਹਾ ਹੈ। ਗੁਰੂ ਕਦੇ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਕਿਉਂਕਿ ਗੁਰੂ ਦਾ ਦਰਬਾਰ ਇਹ ਸੱਚਾ ਹੈ। ਸੱਚ ਤੇਰੇ ਖਜ਼ਾਨੇ ਆ, ਸੱਚ ਤੇਰਾ ਪਸਾਰਾ। ਜਿਹੜੇ ਤੇਰੇ ਖਜ਼ਾਨੇ ਨੇ ਉਹ ਵੀ ਸੱਚੇ ਨੇ ਸੱਚੇ ਪਾਤਸ਼ਾਹ, ਕਿਉਂਕਿ ਜਿਹੜੇ ਪਰਮਾਤਮਾ ਦੇ ਖਜ਼ਾਨੇ ਨੇ, ਹੁਣ ਧਰਤੀ ਹੈ, ਧਰਤੀ ਸੱਚੀ ਹੈ, ਉਹਦਾ ਖਜ਼ਾਨਾ ਹੈ। ਉਹਦੇ ਵਿੱਚ ਜੇ ਅਸੀਂ ਨੇ ਕਣਕ ਦਾ ਬੀਜ ਪਾਇਆ ਤਾਂ ਕਣਕ ਹੀ ਨਿਕਲ ਉੱਗਣੀ ਹੈ ਉਹਦੇ ਵਿੱਚੋਂ। ਜੇ ਅਸੀਂ ਨੇ ਉਹਦੇ ਵਿੱਚ ਨਰਮੇ ਦਾ ਬੀਜ ਪਾਇਆ ਤਾਂ ਨਰਮਾ ਹੀ ਉੱਗਣਾ, ਕਿਉਂਕਿ ਉਹ ਸੱਚਾ ਹੈ। ਤੇ ਅਸੀਂ ਕਈ ਵਾਰ ਆਪਣੀਆਂ ਜੇਬਾਂ ਦੇ ਵਿੱਚ ਕੁਝ ਪਾ ਲੈਂਦੇ ਤੇ ਕੱਢ ਕੇ ਕੁਝ ਹੋਰ ਵਿਖਾ ਦਿੰਦੇ ਆ, ਪਰ ਪਰਮਾਤਮਾ ਇਸ ਤਰ੍ਹਾਂ ਦਾ ਨਹੀਂ ਆ। ਸੱਚ ਤੇਰੇ ਖਜ਼ਾਨੇ ਆ, ਸੱਚ ਤੇਰਾ ਪਸਾਰਾ। ਕਿਹਾ ਜੋ ਸੰਸਾਰ ਇਹ ਸਾਰਾ ਪਸਾਰਾ ਉਸ ਪਰਮਾਤਮਾ ਦਾ, ਇਹ ਵੀ ਸੱਚਾ ਹੈ। ਪਰਮਾਤਮਾ ਦਾ ਪਸਾਰਾ ਸਾਰਾ ਸੱਚਾ ਹੈ, ਪਰ ਕੁਝ ਲੋਕ ਹੁੰਦੇ ਆ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ, ਪਰ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹੇ ਸਥਾਪ ਕੇ ਸੰਸਾਰ ਤੇ ਭੇਜੇ ਆ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਸੱਚੇ ਪਾਤਸ਼ਾਹ ਤੇਰਾ ਜਿਹੜਾ ਰੂਪ ਹੈ ਉਹ ਅਗੰਮ ਹੈ, ਭਾਵ ਕਿ ਪਹੁੰਚ ਤੋਂ ਦੂਰ ਹੈ, ਉਹਦੇ ਤੱਕ ਸਾਡੀ ਪਹੁੰਚ ਨਹੀਂ ਹੋ ਸਕਦੀ। ਜੇ ਅਸੀਂ ਗੁਰੂ ਦੇ ਨਾਲ ਜੁੜਾਂਗੇ, ਗੁਰੂ ਨੇ ਸਾਨੂੰ ਉਸ ਅਗੰਮ ਤੱਕ ਲੈ ਜਾਣਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਤੇਰਾ ਦਰਸ਼ਨ ਕਰਨਾ ਵੀ ਬੜਾ ਔਖਾ ਹੈ। ਜੇ ਗੁਰੂ ਦੇ ਨਾਲ ਅਸੀਂ ਮਿਲ ਗਏ ਤਾਂ ਸੱਚੇ ਪਾਤਸ਼ਾਹ ਤੇਰਾ ਰੂਪ ਰੰਗ ਵੀ ਵੇਖਿਆ ਜਾਣਾ। ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਕਿਹਾ ਤੇ ਪ੍ਰਮਾਤਮਾ ਬਹੁਤ ਸੋਹਣਾ ਹੈ। ਕਹਿੰਦੇ ਲੰਬੇ ਵਾਲ, ਲੰਬੇ ਲੰਬੇ ਵਾਲ ਨੇ ਕਹਿੰਦੇ ਪਰਮਾਤਮਾ ਦੇ, ਲੰਬਾ ਨੱਕ ਹੈ ਉਹਦਾ, ਕਹਿੰਦੇ ਬਹੁਤ ਸੋਹਣਾ ਪਰਮਾਤਮਾ। ਜਿਨ੍ਹਾਂ ਨੇ ਵੇਖਿਆ ਗੁਰਬਾਣੀ ਦੇ ਵਿੱਚ ਆਉਂਦੇ ਆ ਸ਼ਬਦ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ, ਹਉ ਕੁਰਬਾਨੀ ਤੇਰੇ ਸੇਵਕਾਂ ਜਿਨ੍ਹਾਂ ਹਰ ਨਾਮ ਪਿਆਰਾ। ਕਹਿੰਦੇ ਸੱਚੇ ਪਾਤਸ਼ਾਹ ਜਿਹੜੇ ਤੇਰੇ ਸੇਵਕ ਨੇ ਨਾ, ਜੇ ਉਹਨਾਂ ਨੂੰ ਨਾਮ ਪਿਆਰਾ ਲੱਗਣ ਲੱਗ ਜੇ, ਅਸੀਂ ਉਹਨਾਂ ਤੋਂ ਕੁਰਬਾਨ ਜਾਈਏ। ਹਉ ਕੁਰਬਾਨੀ ਤੇਰੇ ਸੇਵਕਾਂ, ਜੇ ਤੇਰੇ ਸੇਵਕਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਜੇ, ਬਾਣੀ ਚੰਗੀ ਲੱਗਣ ਲੱਗ ਜੇ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੈਂ ਤੇ ਉਹਨਾਂ ਤੋਂ ਵੀ ਬਲਿਹਾਰ ਜਾਨਾ, ਉਹਨਾਂ ਤੋਂ ਵੀ ਕੁਰਬਾਨ ਜਾਨਾ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ। ਤੇ ਜਦੋਂ ਪ੍ਰਮਾਤਮਾ ਦੀ ਸਾਡੇ ਤੇ ਹੋ ਜੇ ਕਿਰਪਾ, ਫਿਰ ਸਭੇ ਇੱਛਾ ਪੂਰੀਆਂ, ਕੋਈ ਇੱਛਾ ਰਹਿ ਨਹੀਂ ਜਾਂਦੀ। ਬੰਦੇ ਦੇ ਅੰਦਰ ਮਾੜੀਆਂ ਇੱਛਾ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ, ਚੰਗੀਆਂ ਇੱਛਾ ਜਿਹੜੀਆਂ ਨੇ ਉਹ ਅੰਦਰ ਪੈਦਾ ਹੋ ਜਾਂਦੀਆਂ ਨੇ। ਫਿਰ ਉਹ ਚੰਗੀਆਂ ਚੰਗੀਆਂ ਇੱਛਾਵਾਂ ਜਿਹੜੀਆਂ ਨੇ ਸਾਡੀਆਂ, ਉਹ ਗੁਰੂ ਨੇ ਪੂਰੀਆਂ ਕਰ ਦੇਣੀਆਂ ਨੇ। ਕਿਉਂਕਿ ਸਾਡੀਆਂ ਆਸਾਂ ਤਾਂ ਨਹੀਂ ਪੂਰੀਆਂ ਹੁੰਦੀਆਂ, ਕਿਉਂਕਿ ਅੱਧੀਆਂ ਆਸਾਂ ਤੇ ਸਾਡੇ 'ਚ ਉਹ ਨੇ ਜਿਹੜੀਆਂ ਦੂਜੇ ਦੇ ਪ੍ਰਤੀ ਨਫ਼ਰਤ ਭਰੀਆਂ ਪਈਆਂ ਨੇ। ਅਸੀਂ ਕਹਿੰਦੇ ਆ ਮੇਰੀ ਤੇ ਕੋਠੀ ਬਣਨੀ ਚਾਹੀਦੀ ਹੈ, ਗਵੰਡੀ ਦੀ ਕਿਉਂ ਬਣੇ? ਸਾਡੇ ਅੰਦਰ ਇਹ ਬਣਿਆ ਪਿਆ, ਇਹ ਇੱਛਾ ਪੂਰੀਆਂ ਨਹੀਂ ਹੁੰਦੀਆਂ। ਜਦੋਂ ਅਸੀਂ ਪਰਮਾਤਮਾ ਦੇ ਰੰਗ 'ਚ ਰੰਗੇ ਜਾਵਾਂਗੇ, ਉਦੋਂ ਫਿਰ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਾਂਗੇ। ਫਿਰ ਸਾਡੇ ਅੰਦਰ ਜਿਹੜੇ ਖਿਆਲ ਬਣਨਗੇ ਉਹ ਚੰਗੇ ਬਣਨਗੇ। ਜਦੋਂ ਚੰਗੇ ਖਿਆਲ ਬਣਨਗੇ, ਫਿਰ ਉਹ ਸਾਰੀਆਂ ਇੱਛਾਵਾਂ ਪੂਰੀਆਂ ਗੁਰੂ ਨੇ ਕਰ ਦੇਣੀਆਂ ਨੇ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ। ਜਿਹੜਾ ਪਹੁੰਚ ਤੋਂ ਬਾਹਰ ਸੀ ਨਾ ਪਰਮਾਤਮਾ, ਜਿਹਦੇ ਤੱਕ ਪਹੁੰਚਿਆ ਨਹੀਂ ਜਾਂਦਾ ਸੀ, ਉਹ ਅਪਹੁੰਚ ਅਗੰਮ ਪਰਮਾਤਮਾ ਨੂੰ ਵੀ ਪਾ ਲਿਆ। ਕਹਿੰਦੇ ਉੱਥੇ ਤੱਕ ਵੀ ਪਹੁੰਚ ਹੋ ਜਾਂਦੀ ਆ ਬੰਦੇ ਦੀ, ਕਿਉਂਕਿ ਇਹ ਜਿਹੜੀ ਬੰਦੇ ਦੀ ਸੁਰਤੀ ਹੈ ਨਾ, ਇਹ ਸੁਰਤੀ ਕਿਤੇ ਦੀ ਕਿਤੇ ਜਾ ਰਹਿੰਦੀ ਹੈ, ਇਹ ਬਹੁਤ ਦੂਰ ਤੱਕ ਜਾ ਰਹਿੰਦੀ ਹੈ। ਜਦੋਂ ਪਰਮਾਤਮਾ ਦੇ ਨਾਲ ਮਿਲ ਜਾਂਗੇ, ਕਹਿੰਦੇ ਇਹ ਸੁਰਤ ਪਰਮਾਤਮਾ ਦੇ ਚਰਨਾਂ 'ਚ ਪਹੁੰਚ ਜਾਣੀ ਹੈ। ਫਿਰ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕਉ ਬਲਿਹਾਰਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ। ਸੱਚੇ ਪਾਤਸ਼ਾਹ ਮੈਨੂੰ ਤੇ ਗੁਰੂ ਨਾਨਕ ਮਿਲ ਗਿਆ, ਮੈਨੂੰ ਤੇ ਐਂ ਲੱਗਦਾ ਕਿ ਪਰਮਾਤਮਾ ਮਿਲ ਗਿਆ, ਪਾਰ ਬ੍ਰਹਮ ਪਰਮਾਤਮਾ ਮਿਲ ਗਿਆ। ਜਿਹਨੂੰ ਗੁਰੂ ਮਿਲ ਗਿਆ ਨਾ, ਜਿਹਨੂੰ ਗੁਰੂ ਨਾਨਕ ਸਾਹਿਬ ਨਾਲ ਮਿਲ ਗਏ, ਉਹਦੇ ਭਾਵ ਤੇ ਪਰਮਾਤਮਾ ਮਿਲ ਗਿਆ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਕਿ ਉਹ ਆਪ ਨਰਾਇਣ ਸਨ, ਉਹ ਆਪਣੀ ਕਲਾ ਧਾਰ ਕੇ ਇਸ ਸੰਸਾਰ ਦੇ ਵਿੱਚ ਆਏ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕੋ ਬਲਿਹਾਰਾ। ਸੱਚੇ ਪਾਤਸ਼ਾਹ ਅਸੀਂ ਤੇ ਤੇਰੇ ਚਰਨਾਂ ਤੋਂ ਹੀ ਬਲਿਹਾਰ ਜਾਂਦੇ ਆ, ਕਿਉਂਕਿ ਸਾਨੂੰ ਪਰਮਾਤਮਾ ਮਿਲ ਗਿਆ, ਪਰਮਾਤਮਾ ਰੂਪੀ ਗੁਰੂ ਨਾਨਕ ਸਾਹਿਬ ਮਿਲ ਗਏ, ਅਸੀਂ ਤੇ ਤੇਰੇ ਤੋਂ ਬਲਿਹਾਰ ਜਾਂਦੇ ਆ। ਬਲਿਹਾਰ ਜਾਈਏ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ, ਜਿਹੜੇ ਪਰਮਾਤਮਾ ਦੀ ਗੱਲ ਕਰਦੇ ਆ, ਉਹਨਾਂ ਦੇ ਨਾਲ ਉਹਨਾਂ ਤੋਂ ਬਲਿਹਾਰ ਜਾਈਏ। ਸਾਡੇ ਵਰਗਿਆਂ ਦੀ ਨਹੀਂ, ਜਿਹੜਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਦਰਜ ਹੈ ਨਾ, ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਸੀ ਤੇ ਉਹ ਪਰਮਾਤਮਾ ਦੀ ਹੀ ਗੱਲ ਕਰਦੇ ਸੀ। ਅਸੀਂ ਤੇ ਥਾਂ ਥਾਂ ਤੇ ਬਦਲਣ ਵਾਲੇ ਆ, ਪਰ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ ਉਹ ਸਿਰਫ ਤੇ ਸਿਰਫ ਇੱਕ ਦੇ ਬਣ ਜਾਂਦੇ ਆ, ਉਹ ਦੂਸਰੇ ਕਨੀ ਝਾਕਣਾ ਵੀ ਪਸੰਦ ਨਹੀਂ ਕਰਦੇ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ, ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕਉ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।